ਫੋਟੋ ਲੱਗੀ ਹੈ ਘਰ ਦੇ ਸਾਹਮਣੇ, ਜਦੋਂ ਹਵੇਲੀ ਕੋਲੇ ਆਉਂਦੇ ਆ ਤੇ ਉੱਥੇ ਫੋਟੋ ਲੱਗੀ ਹੈ। ਆਹ ਫੋਰਡ ਖੜਾ ਤੇ ਆਹ ਪ੍ਰੀਤ ਦੇਖੋ। ਦੇਖੋ ਇਕੱਠ ਕਿੰਨਾ ਵਾ ਅੱਜ ਐਤਵਾਰ ਵਾਲੇ ਦਿਨ। ਆਹ ਇਤਿਹਾਸ ਇੱਥੋਂ ਦਾ ਅੜੀਸਰ ਗੁਰਦੁਆਰਾ ਸਾਹਿਬ। ਦੇਖੋ ਮਿੱਤਰੋ, ਅੱਜ ਐਤਵਾਰ ਦਾ ਦਿਨ ਆ ਤੇ ਇਕੱਠ ਬਹੁਤ ਜ਼ਿਆਦਾ ਆ। ਇੱਧਰ ਲੰਗਰ ਹਾਲ, ਇਹ ਨਵਾਂ ਬਣ ਗਿਆ ਲੰਗਰ ਹਾਲ ਗੁਰਦੁਆਰਾ ਅੜੀਸਰ ਸਾਹਿਬ। ਤੇ ਇਕੱਠ। ਹਾਂਜੀ, ਛਕਣ ਆਏ ਸੀ ਪ੍ਰਸ਼ਾਦਾ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ। ਇਕੱਠ ਦੇਖੋ ਅੱਜ ਐਤਵਾਰ ਆ। ਹਾਂਜੀ ਸੰਗਤ ਜੀ, ਪ੍ਰਸ਼ਾਦਾ ਛਕ ਲਿਆ ਤੇ ਪ੍ਰਸ਼ਾਦਾ ਛਕ ਕੇ ਤੇ ਹੁਣ ਚੱਲਦੇ ਆਪਾਂ ਮਾਨਸੇ ਵੱਲ ਨੂੰ, ਤੇ ਤੁਹਾਨੂੰ ਮਾਨਸੇ ਜਾ ਕੇ ਦਿਖਾਉਣੇ ਆ ਕੁਛ। ਚਲੋ ਹਾਂਜੀ ਮਿੱਤਰੋ, ਚੱਲਦੇ ਆ ਹੁਣ ਫਿਰ ਅੱਗੇ ਵੱਲ ਨੂੰ। ਹਾਂਜੀ ਮਿੱਤਰੋ, ਜਿਹਨੇ ਵੀ ਆਉਣਾ ਹੁੰਦਾ ਨਾ ਆਪਦੇ ਪਰਸ ਪੁਰਸ ਸਾਂਭ ਕੇ ਆਇਆ ਕਰੋ, ਇਕੱਠ ਜਿਹਾ ਬਹੁਤ ਜ਼ਿਆਦਾ ਹੁੰਦਾ ਤੇ ਇਕੱਠ ਬਹੁਤ ਜ਼ਿਆਦਾ ਹੋਣ ਕਰਕੇ ਚੋਰੀਆਂ ਬਹੁਤ ਹੁੰਦੀਆਂ ਤੇ ਗੱਡੀਆਂ ਦਾ ਵੀ ਧਿਆਨ ਖਾਸ ਕਰਕੇ ਰੱਖਿਆ ਕਰੋ। ਆਖੜੀ ਆਪਣੇ ਬੱਗੀ ਤੇ ਹੁਣ ਚੱਲਦੇ ਆ ਮਾਨਸੇ ਨੂੰ। ਚਲੋ ਜੀ।
ਦੂਜਾ ਕੀ ਹੁੰਦਾ, ਟੋਪੀਆਂ ਜੀਆਂ ਮਿੱਟੀ ਨਾਲ ਭਰੀਆਂ ਪਈਆਂ। ਆਏ ਹਾਏ ਹਾਏ।
ਹਾਂਜੀ ਸੈੱਟ
ਓਕੇ ਰਿਪੋਰਟ ਆ ਜਾਵਾਂ।
ਠੀਕ ਫੁੱਲ ਕਰਾ ਦੀ ਫਿਰ।
ਜਮਾਂ ਇਹ ਜੀ ਪਾ ਦਈਏ ਵੀਰੇ, ਉਹ ਜੀ ਪਾ ਦਈਏ।
ਜੀ ਨੀ ਮੇਰਾ ਲੱਗਦਾ ਸੱਚੀ ਤੇਰੇ।
ਹਾਂਜੀ ਮਿੱਤਰੋ, ਪਹੁੰਚ ਗਿਆ ਮਾਨਸੇ ਚੌਂਕ 'ਚ ਤੇ ਹੁਣ ਚੱਲਾਂਗੇ ਮੂਸੇ ਵੱਲ ਨੂੰ। ਆਜੋ ਫਿਰ ਦਿਖਾਉਣਾ ਤੁਹਾਨੂੰ ਮੂਸੇ ਵਾਲੇ ਦੀ ਹਵੇਲੀ ਤੇ ਕਰਦੇ ਆਂ।
ਹੁਣ ਇਦਾਂ ਗਏ ਸੀ।
ਹਾਂਜੀ ਮਿੱਤਰੋ, ਆ ਗਏ ਮੂਸੇ।
ਦੇਖੋ ਮਿੱਤਰੋ, ਆ ਗਏ ਹਵੇਲੀ 'ਚ। ਇੱਧਰ ਲਾ ਦਈਏ ਉਹ ਗੱਡੀ 'ਚ।
ਇੱਧਰ ਲਾ।
ਆ ਗਏ ਮਿੱਤਰੋ ਮੂਸੇ ਤੇ ਆ ਦੁਕਾਨਾਂ ਲੱਗੀਆਂ ਨੇ ਜ਼ਮੀਨ 'ਚ ਇੱਥੇ ਤੇ ਖੜਦੀਆਂ ਗੱਡੀਆਂ ਤੇ ਸਾਹਮਣੇ ਹਵੇਲੀ ਮੂਸੇ ਵਾਲੇ ਜੱਟ ਦੀ। ਆਹੀ ਮਹੀਨਾ ਚੱਲਦਾ। ਹੁਣ ਚੱਲਿਆ ਮਿੱਤਰੋ ਹਵੇਲੀ 'ਚ, ਇੱਧਰ ਇਹਦੇ ਸੰਦ ਖੜੇ ਆ ਤੇ ਆਹ ਚੈਕਿੰਗ ਆ ਗਈ। ਦੇਖੋ ਫਿਰ। ਹਾਂਜੀ, ਦੇਖੋ ਸੰਦ ਟਰੈਕਟਰ ਮੂਸੇ ਵਾਲੇ ਜੱਟ ਦੇ।
ਆ ਸਪਰੇਅ ਵਾਲਾ ਸਿਸਟਮ ਬਣਾਇਆ।
ਆ ਸਪਰੇਅ ਵਾਲਾ ਤੇ ਹੋਰ ਉਹਦੇ ਉੱਤੇ ਪਏ ਆ ਉੱਥੇ। ਆ ਫੋਰਡ ਖੜਾ ਤੇ ਆਹ ਪ੍ਰੀਤ ਦੇਖੋ ਝੋਟਾ ਸਿੱਧੂ ਫਾਰਮ।
ਪੈਂਤੀ ਹਜ਼ਾਰ ਤਾਂ ਬਈ ਇਹੀ ਲੱਗਦੇ ਆ ਹੋਰ ਬਈ, ਪੈਂਤੀ ਹਜ਼ਾਰ ਰੁਪਏ ਚਾਲੀ ਹਜ਼ਾਰ ਦੇ ਲੱਗਦੇ ਆ।
ਹਾਂ
ਆਏ ਚਲਾਉਂਦਾ ਸੀ।
ਹਾਂ, ਟਰੈਕਟਰ ਬੜਾ ਚਲਾਉਂਦਾ ਸੀ। ਆਹ ਬਾਅਦ ਚੋਂ ਲਿਆ ਨੇ। ਆਹ ਜੀਪ ਆ ਗਈ ਮੂਸੇ ਵਾਲੇ ਦੀ, ਜਿੱਥੇ ਆਪਦੇ ਡੈਡੀ ਨੂੰ ਬਿਠਾ ਕੇ ਗੇੜਾ ਦਿੰਦਾ ਹੁੰਦਾ ਸੀ। ਤੇ ਹਾਲੈਂਡ ਜਦੋਂ ਉਹਦੀ ਮਾਤਾ ਦਾ ਬਰਥਡੇ ਸੀਗਾ ਉਦੋਂ ਗਿਫਟ ਕੀਤਾ ਸੀ।
ਉਦੋਂ ਹਾਂ ਗਿਫਟ ਕੀਤੇ ਆ ਬਾਹਰੋਂ ਆ ਕੇ।
ਤੇ ਉਹ ਨਾਟਕ ਨਾਲ ਜਿਹੜਾ ਜ਼ਿਆਦਾ ਚਲਾਉਂਦਾ ਸੀ, ਜਿਹੜਾ ਉਹ ਪਹਿਲਾਂ ਖੜਾ ਵਾ ਹੈ ਕੋਈ ਹੋਰ ਪਰਲੇ ਪਾਸੇ ਵਾਲਾ ਦਾ ਗਿਫਟ ਹੋਇਆ, ਸਨਮਾਨ ਹੋਇਆ ਸੀ। ਤੇ ਆਹ ਬੁਲਟ ਆ ਗਿਆ ਉਹਦਾ। ਹਾਂ, ਆਹ ਤਾਰਾ ਸਿੰਘ ਬਿਲਗ ਵਾਲਿਆਂ ਦੀ ਟਰਾਲੀ
ਇਹ ਸਾਰੇ ਇੱਧਰ ਕੱਢਿਆ ਡਿਜ਼ਾਈਨ ਬਣਾ ਬਣਾ
ਦੇਖੋ ਫਿਰ। ਹੂੰ ਸਿੱਧੂ ਮੂਸੇਵਾਲਾ। ਆ ਗਈ ਥਾਰ,
ਉਹ ਉਧਰ ਹੀ ਹੋਇਆ।
ਆ ਗੋਲੀਆਂ ਨਿਸ਼ਾਨ ਫਰੰਟ ਤੇ ਤੇ ਆ ਡਰਾਈਵਰ ਸਾਈਡ। ਹਾਂ, ਆ ਬਰਨਟ ਤੇ ਗੋਲੀਆਂ ਵੱਜੀਆਂ ਵਾ ਉਹ ਸਾਈਡ ਤੇ, ਤੇ ਉਹ ਪਿੱਛੇ ਵੱਜੀਆਂ ਵਾ। ਹਾਂ ਹਾਂ, ਕਾਲੀ ਰੇਂਜ ਨਹੀਂ ਉਹ ਮੇਰਾ ਕਾਲ ਹੋਊਗੀ,
ਹਾਂ,
ਉਹ ਗਾਣਾ ਜਿਹਾ ਸੀਗਾ। ਇਹ ਆ ਮਿੱਤਰੋ ਹਵੇਲੀ ਜੱਟ ਦੀ, ਦੇਖੋ ਫਿਰ।
ਤੁਹਾਡੇ ਫੋਟੋ ਜਾਣੀ ਹੈ ਘੁੰਮੀ।
ਹਾਂ, ਉਹ
ਇੱਥੇ ਲਿਆਵਾਂ ਗੱਡੀ, ਰੁਕ ਜਾ।
ਆ ਹਵੇਲੀ ਬਾਈ ਦੀ
ਕਿਉਂ ਮਸਾ ਇਹ ਕਰਨਾ ਨਹੀਂ ਲੱਗੀ।
ਤੇ ਫੋਟੋ ਲੱਗੀ ਹੈ ਘਰ ਦੇ ਸਾਹਮਣੇ। ਜਦੋਂ ਹਵੇਲੀ ਕੋਲੇ ਆਉਂਦੇ ਆ ਤੇ ਉੱਥੇ ਫੋਟੋ ਲੱਗੀ ਹੈ ਬੋਰਡ ਤੇ। ਤੇ ਹੁਣ ਮਿੱਤਰੋ ਤੇ ਮਿੱਤਰੋ ਹੁਣ ਹਵੇਲੀ 'ਚ ਸਾਰਾ ਕੁਝ ਦੇਖ ਦੂਖ ਕੇ ਤੇ ਦੇਖ ਕੇ ਬਾਈ ਦੇ ਸੰਦ, ਤੇ ਹੁਣ ਆਪਾਂ ਚੱਲੇ ਆ ਜਿੱਥੇ ਸੰਸਕਾਰ ਕੀਤਾ ਸੀ, ਜਿਹੜੀ ਜਗ੍ਹਾ 'ਚ ਬਾਈ ਦੀ ਪੈਲੀ 'ਚ ਹਨਾ। ਤੇ ਹੁਣ ਚੱਲੇ ਆ ਮਿੱਤਰੋ ਆਪਾਂ ਉੱਥੇ।
ਹਾਂ,
ਗੱਡੀ ਕਰ ਲਈ ਸਟਾਰਟ ਤੇ ਗਰਮੀ ਬਹੁਤ ਜ਼ਿਆਦੇ ਆ ਤੇ ਇਕੱਠ ਵੀ, ਹਾਂ ਇਕੱਠ ਵੀ ਬਹੁਤ ਹੁੰਦਾ ਇੱਥੇ।
ਤਪੀ ਪਈ ਆ ਗੱਡੀ 'ਚ ਤਾਂ ਯਾਰ, ਪਤਾ ਨਹੀਂ
ਤੇ ਇੱਧਰ ਵੀ ਨਾਕਾ ਤੇ ਬਾਈ ਦੀ ਹਵੇਲੀ ਦਾ ਗੇਟ ਦੇਖੋ।
ਹੁਣ ਖੁੱਲਿਆ ਹੋਇਆ ਸੀ ਗੇਟ ਦੇ
ਆਹ ਦੇਖੋ, ਕਰੋ ਚੈੱਕ,
ਇੱਥੇ ਮੈਂ ਗੇਟ ਗੇਟ ਬਾਈ
ਆਹ ਗੇਟ ਆ ਬਾਈ ਦੀ ਹਵੇਲੀ ਦਾ।
ਸਿਰੇ ਬੰਨੇ ਹੋਏ ਆ
ਹਾਂ, ਸੇਰੇ ਬੰਨੇ ਆ ਸਿੱਧੂ ਮੂਸੇ ਵਾਲਾ।
ਖੁੱਲੇ ਹੋਏ।
ਤੇ ਆਹ ਟਰਾਲੀ ਛੋਟੀ ਬਿਲਗੇ ਵਾਲੀ ਬਾਈ ਦੀ। ਦੇਖੋ, ਇਹ ਸ਼ਾਨ ਆ ਟਿੱਬਿਆਂ ਦੀ ਆਸ਼ਾ। ਤੇ ਮਿੱਤਰੋ ਹੁਣ ਚੱਲਦੇ ਆਪਾਂ ਉਧਰ ਜਿੱਥੇ ਸੰਸਕਾਰ ਕੀਤਾ ਸੀਗਾ ਉਸ ਜਗ੍ਹਾ ਤੇ ਚੱਲਦੇ ਆ। ਤੇ ਆਜੋ ਤੁਹਾਨੂੰ ਵੀ ਦਿਖਾਉਂਦੇ ਆ ਜਾ ਕੇ ਜਗ੍ਹਾ। ਤੇ ਉਹ ਉਧਰ ਸਾਹਮਣੇ ਬਾਈ ਦੀ ਜ਼ਮੀਨ 'ਚ ਹੀ ਆ ਤੇ ਇੱਧਰ ਹਵੇਲੀ। ਆਜੋ ਫਿਰ। ਹਾਂਜੀ ਮਿੱਤਰੋ, ਆ ਗਏ ਉਸ ਜਗ੍ਹਾ ਤੇ ਜਿੱਥੇ ਬਾਈ ਦਾ ਸੰਸਕਾਰ ਕੀਤਾ ਸੀਗਾ। ਆਹ ਉਹਦਾ ਖੇਤ ਆ ਤੇ ਉਹੀ ਆ ਉਹ ਟਾਹਲੀ ਵਾਲੇ ਖੇਤ, ਉਹ ਸੇਵਾ ਜੱਟ ਦਾ। ਬਾਈ ਨੇ ਪਹਿਲਾਂ ਹੀ ਗਾਣੇ 'ਚ ਕਹਿਤਾ ਸੀ ਉਹ ਹੈਗੀ ਆ ਟਾਹਲੀ। ਤੇ ਇੱਥੇ ਬਾਈ ਦਾ ਸੰਸਕਾਰ ਕੀਤਾ ਸੀਗਾ। ਮਿੱਤਰੋ ਗੱਲ ਹੈਗੀ ਇੱਕ, ਬਾਈ ਨੂੰ ਚਾਹਣ ਵਾਲੇ ਸਾਰੇ ਇੱਥੇ ਆਉਂਦੇ ਆ, ਪਿਆਰ ਕਰਨ ਵਾਲੇ ਹਨਾ। ਤੇ ਇੱਕ ਗੱਲ ਆ ਵੀ ਇੱਥੇ ਪਾਣੀ ਪੂਣੀ ਦਾ ਪ੍ਰਬੰਧ ਨਹੀਂ, ਗਰਮੀ ਬਹੁਤ ਆ ਤੇ ਕੋਈ ਪਾਣੀ ਦਾ ਪ੍ਰਬੰਧ ਵੀ ਕਰਨਾ ਚਾਹੀਦਾ। ਲੋਕ ਬਹੁਤ ਆਉਂਦੇ ਆ ਪਾਣੀ ਪੀਣ ਨੂੰ, ਕੋਈ ਤਾਂ ਕੋਈ ਪ੍ਰਬੰਧ ਕਰਨਾ ਚਾਹੀਦਾ ਗਾ ਇੱਥੇ ਯਾਰ, ਕਿਉਂਕਿ ਲੋਕ। ਹਾਂਜੀ ਮਿੱਤਰੋ, ਗਰਮੀ ਦਾ ਕੀ ਹਾਲ ਆ? ਪਾਣੀ ਦਾ ਪ੍ਰਬੰਧ ਚਾਹੀਦਾ ਨਾ ਇੱਥੇ।
ਬਾਲੀ ਗਰਮੀ ਹੋਰ ਬਾਲੀ ਗਰਮੀ। ਕੀ ਕੈਮਰਾ ਇੱਥੇ ਇੱਥੇ ਲੱਗਿਆ ਸੀ, ਇੱਧਰ ਇੱਧਰ
ਲਾ ਕੇ ਦਿੱਤਾ।
ਹਾਂ,
ਹਾਂ,
ਆਹ ਰੁਕਿਆ
ਉਹ ਕੈਮਰਾ ਸੀ ਉੱਥੇ ਲੈ ਗਿਆ ਨਾ।
ਆ ਇੱਥੇ ਲੱਗਿਆ ਸੀ ਇਹ ਡੱਬੀ ਜੀ ਰਹਿ ਗਈ ਯਾਰ।
ਹਾਂ,
ਹਾਂ ਮਿੱਤਰੋ ਆ ਗਏ ਉਹ ਜਗ੍ਹਾ ਤੇ ਇੱਥੇ ਮੋਟਰਸਾਈਕਲ ਦੇ ਮਗਰ ਗੱਡੀਆਂ ਲੱਗੀਆਂ ਸੀ ਤੇ ਆਹਾ ਮੋੜ ਮੁੜਿਆ ਸੀ ਤੇ ਇੱਥੇ ਕੈਮਰੇ 'ਚ ਆਇਆ ਸੀਗਾ।
ਆ ਇੱਥੋਂ ਕੈਮਰੇ 'ਚ ਹੋਇਆ ਸੀ ਵੀਡੀਓ, ਆਹ ਵੀਡੀਓ।
ਇੱਥੋਂ ਗਾਂਹ ਆਹ ਮੋੜ ਮੁੜਦਾ ਹਨਾ।
ਹਾਂ, ਇੱਥੇ ਇੱਥੇ ਹੋਇਆ ਸੀ ਨਾਲ ਹੀ ਮੋੜ ਤੇ ਮੋੜ ਮੁੜ ਕੇ
ਹਾਂ,
ਮੋੜ ਮੋੜ ਕੇ
ਤੇ ਆਹ ਪੈਂਚਰ ਵਾਲੀ ਦੁਕਾਨ ਆ ਗਈ, ਇੱਥੋਂ ਮੋੜ ਮੁੜ ਕੇ ਤੇ ਇੱਥੇ ਚੱਲੀਆਂ ਸੀ ਗੋਲੀਆਂ ਉਹਦੇ।
ਬਸ ਆਹ ਇੱਥੇ ਸੀ,
ਉਹ ਉੱਥੇ ਰੁਕ ਗਈ।
ਉਹ ਹਾਂ,
ਇੱਥੇ ਸੀ। ਆਹ ਕੰਧ 'ਚ ਬਹੁਤ ਗੋਲੀਆਂ ਲੱਗੀਆਂ ਸੀ ਇੱਧਰ ਮਗਰਲੇ ਪਾਸੇ।
ਉਹ ਨਿਸ਼ਾਨੀ ਬਣੀ ਹੋਈ ਉਹ
ਆਹ ਦੇ ਕੰਧ 'ਚ ਵੀ ਬਹੁਤ ਗੋਲੀਆਂ ਵੱਜੀਆਂ ਨੇ। ਆਹ ਦੇ
ਆਹ ਕੰਧ 'ਚ ਮਿੱਤਰੋ ਵੱਜੀਆਂ ਗੋਲੀਆਂ ਉੱਥੇ ਦੇਖੋ।
ਉਹ
ਆਹ ਮੇਰੀਆਂ ਗੋਲੀਆਂ ਹੀ ਆਹ ਕੰਧ 'ਚ ਪਿੱਛੇ।
ਇੱਥੇ ਗੱਡੀ ਰੋਕ ਗਈ।
ਆਹ ਇੱਥੇ ਹੀ ਸੀ ਗੱਡੀ, ਇੱਥੇ ਸੀ ਬਸ।
ਉਹਨਾਂ ਨੂੰ
ਇਹ ਜਗ੍ਹਾ ਮਿੱਤਰੋ ਜਿੱਥੇ ਫਾਇਰ ਵੱਜੇ ਸੀ, ਕੰਧ ਤੇ ਦੇਖੋ ਆਰ ਪਾਰ ਗੋਲੀ ਕਰਤੀ।
ਪਰਲੇ ਪਾਸੇ ਉਹ ਖੱਡਾ ਖੱਡਾ
ਤੇ ਆਹ ਲੈਂਟਰ ਤੇ ਦੇਖੋ ਗੰਨਾ ਦੇਖ ਲਓ ਕਿਹੋ ਜਿਹੀਆਂ, ਮਾੜੇ ਮੋਟੇ ਪਿਸਟਲ ਨਾਲ ਨਹੀਂ ਹੁੰਦੀਆਂ ਇਹ।
ਚਾਰ ਇੰਚ ਕੰਧ ਆ, ਚਾਰ ਇੰਚ।
ਹਾਂ, ਚਾਰ ਇੰਚ
ਉਹ ਦੇਖੋ ਖੁੰਝੇ 'ਚ ਉਹ ਮਾਰਤਾ ਲੈਂਟਰ 'ਚ ਮਾਰਤਾ।
ਉਹ ਲੈਂਟਰ ਤੇ ਦੇਖੋ ਨਾ।
ਲੈਂਟਰ ਚ ਗੱਡਾ ਮੋੜ
ਹਾਂ, ਜਦੋਂ ਕਿ ਇੱਥੇ ਕਿਹੜਾ ਇੱਥੋਂ ਮਾਰੀ ਆ ਗੱਡੀ, ਦੂਰੋਂ
ਇਹ ਜਗ੍ਹਾ ਸੀ ਜਿੱਥੇ
ਕਿੱਡੀ ਦੂਰੋਂ
ਮਾਰੀ ਆ।
ਮੂਸੇਵਾਲੇ ਦੇ ਵੱਜੀਆਂ ਸੀ ਗੋਲੀਆਂ।
ਮਾਰੀ ਉਹ
ਤੇ ਉਹ ਜਿੱਥੇ ਕ੍ਰਾਸ ਬਣਿਆ ਵਾ ਉੱਥੇ ਗੱਡੀ ਖੜੀ ਸੀ ਥਾਰ, ਉੱਥੋਂ ਗੋਲੀਆਂ ਵੱਜੀਆਂ ਤੇ ਉੱਥੋਂ ਇੱਥੇ ਆ ਕੰਧ 'ਚ ਵੱਜੀਆਂ। ਦੇਖੋ
ਇਹ ਗੱਲ ਥਾਣਦਾਰੀ ਅੱਜ ਆਹਣੀ
ਪੰਜ ਸੌ ਮਹੀਨਾ
ਕਹਿੰਦਾ ਫਰਕ ਤਾਂ ਹੈ ਸ਼ੇਰ ਤੇ ਕੁੱਤਿਆਂ ਵਿੱਚ, ਰੱਜੇ ਤੇ ਭੁੱਖਿਆਂ ਵਿੱਚ, ਮਰਦ ਤੇ ਲੁੱਚਿਆਂ ਵਿੱਚ, ਅਮਰ ਤੇ
ਅੱਠ ਉਹਨਾਂ ਦੇ ਜਾਈ
ਉਹ
ਮੁੱਕਿਆਂ ਵਿੱਚ, ਤੀਰ ਤੇ ਤੁੱਕਿਆਂ ਵਿੱਚ। ਕਹਿੰਦਾ ਸਮਝ ਗਿਆ,
ਤੀਰਾਂ ਤੇ ਤੁੱਕਿਆਂ ਵਿੱਚ।
ਤੁੱਕਿਆਂ ਵਿੱਚ। ਇਹ ਪਿੰਡ ਹੈਗਾ ਜਵਾਹਰਕੇ। ਕਹਿੰਦਾ ਜਵਾਹਰਕੇ ਨਿਵਾਸੀਆਂ ਦੇ ਦਿਲਾਂ ਵਿੱਚ ਹਮੇਸ਼ਾ ਵਸਦਾ ਰਹੂਗਾ ਸਿੱਧੂ ਮੂਸੇਵਾਲਾ।
ਹੂੰ
ਇੱਥੇ ਖੜੀ ਸੀ ਮਿੱਤਰੋ ਥਾਰ, ਇੱਥੇ ਕ੍ਰੋਸ ਲਾਏ ਆ, ਆਹ ਦੇ ਕਿੱਲ ਵੀ ਮਾਰੇ ਹੋਏ ਆ ਇੱਥੇ ਤੇ ਖੜੀ ਥਾਰ, ਤੇ ਉਹ ਕੰਧ ਤੇ ਗੋਲੀਆਂ ਵੀ ਵੱਜੀਆਂ ਹੋਈਆਂ। ਆਹ ਦੇਖੋ, ਆਹ ਤਾਂ ਪਿਸਟਲ ਦੀਆਂ ਗੋਲੀਆਂ ਹੀ ਆ ਨਾ। ਹਾਂ ਹਾਂਜੀ ਮਿੱਤਰੋ, ਮੂਸਿਓਂ ਆ ਕੇ ਹੁਣ ਆ ਗਏ ਆਪਾਂ ਹੰਡਿਆਏ ਆਊਟਲੈਟ ਤੇ। ਦੇਖੋ ਫਿਰ ਦਿਖਾਉਂਦੇ ਤੁਹਾਨੂੰ ਇੱਥੋਂ ਦੇ ਨਜ਼ਾਰੇ। ਇਹ ਵੀ ਕਹਿੰਦੇ ਮਿੰਨੀ ਕੀ ਬਣਾਤਾ ਇਹ, ਮਿੰਨੀ ਕੈਨੇਡਾ ਬਣਾਤਾ, ਸਾਰਾ ਕੁਝ ਬਣਾਤਾ, ਗੋਆ ਗੋਆ ਇੱਥੇ ਐਂਡ ਗੱਲਬਾਤ ਹੀ ਕਰਤੀ ਇੱਥੇ।
ਹੂੰ ਇੱਥੇ ਸਾਰੇ ਆ। ਉਹਦੇ ਵੀ ਇੱਧਰ ਨੂੰ ਚੱਲ ਪਏ।
ਆ ਜਾਓ ਫਿਰ ਮਿੱਤਰੋ, ਦਿਖਾਉਂਦੇ ਤੁਹਾਨੂੰ
ਇੱਥੇ ਸਾਰੇ ਕੇ ਐਫ ਸੀ ਸਾਰਾ ਕੁਝ ਆ।
ਸਾਰੇ ਬ੍ਰਾਂਡ, ਆਊਟਲੈਟ ਬਣਾਤੀ ਸਾਰਾ ਕੁਝ, ਇੱਕ ਇੱਕ ਜਿਹੜੀ ਚੀਜ਼ ਚਾਹੀਦੀ ਤਾਂ ਸਾਰੀ ਮਿਲ ਜਾਂਦੀ ਹੈ।
ਇੱਕ ਬੇਕਰਸ ਵਾਲੇ ਆ, ਇੱਕ ਬੇਕਰ ਇੱਥੇ ਡਰਾਈਵ ਥਰੂ ਮਿਲਦਾ ਸਾਰਾ ਫੂਡ।
ਹਾਂ, ਡਰਾਈਵ ਥਰੂ। ਬਾਕੀ ਤੁਹਾਨੂੰ ਦਿਖਾਉਣਾ ਇੱਥੇ ਹੋਰ ਵੀ ਫਿਰ ਗੇਮਾਂ ਗੂਮਾਂ ਕਿੱਦਾਂ ਕੀ ਹਾਲ ਚਾਲ। ਆ ਜਾਓ ਫਿਰ ਮਿੱਤਰੋ। ਹਾਂਜੀ ਮਿੱਤਰੋ, ਦੇਖੋ ਫਿਰ ਨਜ਼ਾਰੇ ਇੱਥੇ, ਘੈਂਟ ਗੱਲਬਾਤ ਹੋਈ ਪਈ ਆ। ਬਾਕੀ ਤੁਹਾਨੂੰ ਰਾਈਡ ਰੂਡ ਕਰਕੇ ਦਿਖਾਉਣੇ ਆ ਕੀ ਸਿਸਟਮ ਆ। ਦੇਖੋ ਫਿਰ ਆਉਂਦਾ, ਆਹ ਦੇਖੋ ਗੱਲਬਾਤ ਜਮਾਂ ਐਂਡ ਹੋਈ ਪਈ ਆ। ਹਾਂਜੀ, ਆ ਗਏ ਸੀ ਕੇ ਐਫ ਸੀ ਤੇ ਚਿਕਨ ਚੁਕਨ ਕਰਾ ਲਿਆ। ਤੇ ਬਾਕੀ ਦੇਖੋ ਮਿੱਤਰੋ ਫਿਰ ਨਜ਼ਾਰੇ ਸੰਡੇ ਦੇ, ਸੰਡੇ ਐਂਡ ਗੱਲਬਾਤ ਹੀ ਹੁੰਦੀ ਆ। ਜਿਹਨੇ ਨਹੀਂ ਦੇਖਿਆ ਨਾ ਮੇਲਾ ਗੇਲਾ ਤੇ ਹੰਡਿਆਏ ਜ਼ਰੂਰ ਪਹੁੰਚੋ ਆਊਟਲੈਟ ਤੇ। ਦੇਖੋ ਮਿੱਤਰੋ ਮੇਲਾ ਫਿਰ ਜਮਾ ਐਂਡ ਗੱਲਬਾਤ ਹੋਈ ਪਈ ਆ। ਹਾਂਜੀ ਚਾਚਾ ਜੀ, ਠੀਕ ਹੋ? ਹਾਂਜੀ, ਸੈੱਟ ਆ ਜਮਾ ਕੰਮ, ਜਮਾ ਮਾਹੌਲ ਇੱਕ ਨੰਬਰ ਹੋਇਆ ਪਿਆ। ਉੱਪਰ ਆਇਓ, ਉਹ ਰੇ ਉਹ ਰੇ ਗਰਦ ਕਢਾਉਂਦਾ, ਉਹ ਰੇ ਗਰਦ ਕਢਾਉਂਦਾ। ਚਲੋ ਜੀ ਚਲੋ, ਆਏ ਨੀ ਮਿੱਤਰੋ, ਜਿਹਨੇ ਆਉਣਾ ਹੁੰਦਾ ਸੰਡੇ ਆਇਆ ਕਰੋ, ਸੰਡੇ ਇੱਕ ਨੰਬਰ ਮਾਹੌਲ ਆ, ਹੋਰ ਦਿਨਾਂ ਦਾ ਕੋਈ ਫਾਇਦਾ ਨਹੀਂ। ਸੰਡੇ ਗੱਲਬਾਤ ਜਮਾ ਐਂਡ। ਦੇਖੋ ਫਿਰ
ਭਾਵੇਂ ਨਾ ਭਾਰੇ ਵਾਲਾ ਲੱਗਦਾ ਨਾ
ਸਿਰਾ ਗੱਲ ਹੋਈ, ਬਾਤ ਹੋਈ ਪਈ ਆ, ਸਿਰਾ ਸਿਰਾ ਸਿਰਾ। ਆਪਾਂ ਵੀ ਲੈਂਦੇ ਆ ਸਾਈਕਲ ਜੇ ਤੇ ਗੇੜਾ ਜਾ ਕੇ ਤੇ ਦੇਖਦੇ ਆ, ਟਿਕਟ ਪੁੱਛਦੇ ਆ ਕੀ ਕਹਿੰਦੇ ਆ। ਆ ਜਾਓ ਵੀ ਮਿੱਤਰੋ, ਲੈਂਦੇ ਆ ਫਿਰ ਸਾਈਕਲ ਤੇ ਗੇੜਾ। ਕਿਸੇ ਹੋਰ ਦਿਨ ਵੀ ਆਵਾਂਗੇ ਫਿਰ ਉਧਰ ਕਰਾਂਗੇ ਐਡਵੈਂਚਰ ਪੂਰਾ।
ਹਾਂਜੀ ਮਿੱਤਰੋ, ਲੈ ਲਈਆਂ ਟਿਕਟਾਂ,
ਲਓ ਜੀ,
ਕੱਢਾਂਗੇ ਕਰਦਾ ਸਾਈਕਲ ਜੇ ਦੀ। ਹਾਂਜੀ, ਜਮਾ ਕੰਮ ਐਂਡ ਹੋਇਆ ਪਿਆ, ਬਹੁਤ ਵਧੀਆ ਲੱਗਦਾ ਆ ਇੱਥੇ ਚੱਲਦਾ ਵੀ ਬਹੁਤ ਵਧੀਆ ਲੱਗਦਾ ਹੈ।
ਬਹੁਤ ਵਧੀਆ ਲੱਗਦਾ।
ਮਾਹੌਲ ਪੂਰਾ ਮਗਿਆ ਪਿਆ ਵਾ, ਮਗਿਆ ਜਮਾ। ਸਾਈਕਲ ਜਾ ਕਿੱਥੇ ਜਾਣ ਆ ਗਿਆ ਲੈ।
ਟਿਕਟ ਫੜਾ ਇਹਨਾਂ ਨੂੰ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਜੀ।
ਆਹ ਦੇਖੋ ਜੀ। ਬਹੁਤ ਵਧੀਆ ਜੀ।
ਇਹਨਾਂ ਨੂੰ ਬਿਠਾਓ,
ਅੱਛਾ ਠੀਕ ਹੈ,
ਤੁਸੀਂ ਬਹਿ ਜਾਓ ਇਹਨਾਂ ਨਾਲ। ਇਹ ਨਹੀਂ
ਲਾਈਫ ਜੈਕਟ ਪਾਉਣੀ ਬਣੀ ਆ।
ਆਪਾਂ ਨਹੀਂ ਪਾਉਣੀ, ਆਪਾਂ ਜੈਕਟਾਂ ਪੈਕ ਕਰਨਾ, ਡੁੱਬਣਾ ਤਾਂ ਉਹੀ ਡੁੱਬਣਾ ਤਾਂ ਉਹੀ ਡੁੱਬ ਜਾਣਾ।
ਸਵੀਮਿੰਗ ਸਵੀਮਿੰਗ ਕਰ ਲੈਣੇ ਆ। ਹਾਂ,
ਆ ਜਵਾਕਾਂ ਦਾ ਜਗਾੜਾ ਸਾਈਜ਼ ਨੂੰ ਬਿਠਾ ਦਿੰਦੇ ਇੱਥੇ। ਹਾਂਜੀ ਮਿੱਤਰੋ, ਚੱਲਿਆ ਕਿਸ ਚੀਜ਼।
ਬਈ ਬਈ ਫੜਨਾ ਯਾਰ
ਆ ਜਾਓ, ਆ ਜਾਓ, ਆ ਜਾਓ।
ਵੀਰੇ, ਨਟਾਂ ਤੋਂ ਪੈਰ ਵਜਾ ਕੇ ਖੰਭੇ ਤੋਂ ਪਰਾਂ ਨਹੀਂ ਜਾਣਾ, ਠੀਕ ਆ?
ਕਿਹੜੇ ਦੇ ਖੰਭੇ ਤੇ ਫਿਰ?
ਉਹ ਸਾਹਮਣੇ ਲੱਗਿਆ ਫੋਨ ਫਾਨ ਡਿੱਗ ਰਿਹਾ, ਤੁਹਾਡੀ ਜ਼ਿੰਮੇਵਾਰੀ ਆ।
ਖੰਭਾ ਦਾ ਟੱਪੂ ਏ ਬਲੋ, ਖੰਭਾ ਟੱਪੂ ਏ।
ਖੰਭਾ ਦਾ ਟੱਪੂ ਗਈ, ਖੰਭਾ ਦਾ ਟੱਪੂ ਗਈ।
ਮੈਂ ਵੀ ਪੂਰੀ ਗੱਲ ਮੈਂ ਨਾ ਪਹਿਲਾਂ ਰੈਡੀ
ਬਹਿ ਗਏ ਸਿੰਘ, ਪਹਿਲਾਂ ਖੰਭਾ ਹੀ ਟੱਪ, ਪਹਿਲਾਂ ਖੰਭਾ ਹੀ ਟੱਪ ਇਹਦੀ।
ਰੈਡੀ ਆ ਮੈਂ ਜਿਹੜਾ
ਉਹ ਜ਼ੋਰ ਦੀ ਮਾਰੇ ਗਾਲ ਸੁਣ ਲਓ ਤੁਸੀਂ ਨਾ, ਤੁਸੀਂ ਨਾ ਪੈਡਲ ਮਾਰੋ, ਪਹਿਲਾਂ ਮੈਨੂੰ ਮਾਰ ਲੈਣ ਦੋ, ਫਿਰ ਤੁਸੀਂ ਮਾਰ ਲਓ।
ਕਿੱਥੇ ਜਾਣਾ। ਚੰਗਾ, ਤੇ ਮੈਂ ਤਾਂ ਚੱਕ ਲਿਆ ਫਿਰ।
ਹਾਂ, ਫਿਰ ਤੁਸੀਂ ਪੈਰ ਚੱਕ ਲਓ। ਆਇਆ ਜੇ ਇੱਕ ਬੰਦਾ ਹੰਮ ਗਿਆ, ਦੂਜਾ ਤਾਂ ਲੈ ਆਊ। ਹਾਂਜੀ ਮਿੱਤਰੋ, ਝੂੜੇ ਝਾੜੇ ਲੈ ਲੈ, ਹਨੇਰਾ ਬਹੁਤ ਹੋਇਆ ਹੋ ਗਿਆ ਹਨਾ। ਤੇ ਔਰ ਸਾਨੂੰ ਕਹੀ ਜਾਣ ਬਾਈ ਬਾਹਰ ਨਿਕਲਿਓ, ਬਾਹਰ ਨਿਕਲਿਓ, ਇਸ ਨਾ ਜਿੰਨਾ ਟਾਈਮ ਸਾਨੂੰ ਲੱਤਾਂ ਥੱਕਦੀਆਂ ਉਹਨਾਂ ਟਾਈਮ ਅਸੀਂ ਬਾਹਰ ਨਹੀਂ ਆਉਣਾਗਾ। ਤੇ ਹੁਣ ਅਸੀਂ ਆ ਗਏ ਬਾਹਰ। ਹਾਂਜੀ ਉਪੜੀ ਕੈਮਰਾ ਐਕਸਪੀਰੀਅੰਸ ਸਿਰਾ ਜਮਾ ਐਂਡ ਗੱਲਬਾਤ ਹੋ ਗਈ ਹਨਾ।
ਤੇਰਾ ਗੱਲ ਆ।
ਆ ਜਾਓ ਫਿਰ। ਹਾਂਜੀ ਚਾਚਾ ਜੀ, ਠੀਕ ਆ ਕੰਮ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਮਿੱਤਰੋ, ਲੈ ਲੂਗੇ ਝੂਟੇ ਤੇ ਚੱਲਦੇ ਹੁਣ ਆਪਾਂ ਘਰ ਵੱਲ ਨੂੰ। ਆ ਜਾਓ ਫਿਰ, ਚੱਲੀਏ ਘਰ ਨੂੰ। ਹਾਂਜੀ ਠੀਕ ਆ ਫਿਰ ਮਿੱਤਰੋ, ਮਿਲਦੇ ਆ ਫਿਰ ਅਗਲੇ ਵਲੌਗ 'ਚ।